ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ ਸੋਗੀ ਹਾਰਡਵੇਅਰ ਸਟੋਰ ਦਾ ਮਾਲਕ ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ ਆ ਕੇ ਦੁਕਾਨ ਖੋਲੀ ਆ 9 ਵਜੇ ਤੇ ਥੱਲੇ ਏਦਾ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉਤੋਂ ਦੁਕਾਨ ਥੱਲਿਆਂ ਦੀ ਨੰਗ ਕੇ ਉੱਪਰ ਲਿਆ ਕੋਰਸਨ ਤੇ ਆ ਕੇ ਉਹਨਾਂ ਨੇ ਦੇ ਕੋਈ ਲੱਖ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਕੇ ਜਿਹੜਾ ਪਤਲ ਪਤਲ ਦਾ ਹੀ ਜਾਂ ਸਕੀਲ ਦਾ ਹੀ ਉਹ ਲਾਇਆ ਕੱਢ ਗਿਆ ਪੁਲਿਸ ਰਿਪੋਰਟ ਕੀਤੀ ਕਿ ਪੁਲਿਸ ਰਿਪੋਰਟ ਉਹ ਸਿਰੇ ਆ ਹੀ ਗਏ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ ਉਹ ਲੈ ਕੇ ਲੈ ਗਿਆ ਜੀ ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਆਂ ਅਸੀਂ ਪਤਾ ਨਹੀਂ ਉਹ ਕੀ ਕਰਦੇ ਆ ਪ੍ਰਸ਼ਾਸਨ ਦਾ ਕੋਈ ਮੰਗਦਾ ਕੋਈ ਅਸੀਂ ਦੇਖੋ ਕਹਿੰਦੇ ਜੇਣਾ ਚੋਰਾਂ ਨੂੰ ਨਾਥ ਪਾਓ ਜਿੰਨੇ ਵੀ ਇਹ ਹੈਗੇ ਨੇ ਮੈਂ ਅਸੀਂ ਉਸ ਵਾਲੇ ਬੰਦੇ ਲੱਗਦੇ ਆ ਉਹ ਜੋ ਵੀ ਹੈਗਾ ਇਹਨਾਂ ਦਾ ਜੇ ਵੀ ਇਹ ਤੁਹਾਡਾ ਦੋ ਸੌ ਮੀਟਰ ਦੀ ਦੂਰੀ ਤੇ ਥਾਣੇ ਇਹ ਥਾਣੇ ਤੋਂ ਕੋਈ ਪੁਲਿਸ ਦੀ ਅੰਗਲੀ ਸਮਝ ਦੇ ਕੋ ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜੀ ਪ੍ਰੋਬਲਮ ਟੂਲਿੰਗ ਕਰਨ ਤੇ ਆਪੇ ਪਤਾ ਲੱਗਦਾ ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਉਹਨਾਂ ਤੇ ਫੇਰ ਹੀ ਗੱਲ ਬਣਨੀ ਆ ਜਿੰਦਾ ਸਾਡਾ ਨੁਕਸਾਨ ਹੋਇਆ ਅਸੀਂ ਦੇ ਕਹਿੰਦੇ ਕੱਲ੍ਹ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ